ਰੱਖੋ ਕੰਮ ਬॉयਜ਼ ਥੋੜਾ ਦੋਨੋਂ ਪੈਰਾਂ ਦੇ ਨਾਲ। ਵੈਰੀ ਗੁੱਡ, ਬਹੁਤ ਵਧੀਆ। ਸ਼ਾਬਾਸ਼ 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 ਸ਼ਾਬਾਸ਼, ਪੂਰਾ ਕਰੋ। ਵੈਰੀ ਗੁੱਡ, ਪੂਰੇ ਕਰੋ, ਪੂਰੇ ਕਰੋ। ਸ਼ਾਬਾਸ਼ ਸ਼ਾਬਾਸ਼ ਗਰਲਸ। ਪੰਜਾਹ ਦਾ ਪੰਜਾਹ। ਜ਼ੋਰ ਲਗਾਓ ਦੋਨੋਂ ਪੈਰਾਂ ਦੇ ਨਾਲ। ਜੰਪ ਜੰਪ। ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼। ਪੰਜਾਹ ਕਰਨ ਤੋਂ ਬਾਅਦ ਹੀ ਰੁਕਣਾ ਸਾਰਿਆਂ ਨੇ ਜੀ, ਕੋਈ ਪਹਿਲਾਂ ਨਾ ਰੋਕੇ। ਜਿਹਦੇ ਹੋ ਗਏ ਉਹੀ ਰੁਕੇ ਜੀ, ਚੀਟਿੰਗ ਨਾ ਕਰੇ ਕੋਈ। ਕੂਲ ਡਾਊਨ, ਰਿਲੈਕਸ ਸਾਰੇ, ਰਿਲੈਕਸ ਰਿਲੈਕਸ, ਸ਼ਾਬਾਸ਼। ਦੋਸਤੋ, ਤੁਸੀਂ ਦੇਖ ਰਹੇ ਹੋ ਪ੍ਰੀਤਮ ਫਿਟ ਆਰਮੀ ਅਕੈਡਮੀ। ਅੱਜ ਚੱਲ ਰਿਹਾ ਬੱਚਿਆਂ ਦਾ ਲੈਗ ਵਰਕਆਊਟ ਤੇ ਅਸੀਂ ਕਰ ਰਹੇ ਹਾਂ ਕਾਫ ਰੇਸ। ਇਹ ਕਰਨੀ ਐਕਸਰਸਾਈਜ਼ ਤੁਹਾਡੇ ਲਈ ਬਹੁਤ ਜ਼ਿਆਦਾ ਬੈਨੀਫਿਟ ਆ। ਇਸ ਦੇ ਨਾਲ ਤੁਹਾਡੇ ਕਾਫ ਮਸਲ ਆ ਜਿਹੜੇ ਸਟਰੋਂਗ ਹੁੰਦੇ ਆ। ਆਹ ਵਾਲੇ ਕਾਫ ਮਸਲ ਹੁੰਦੇ ਆ ਜੀ, ਠੀਕ ਹੈ। ਤੇ ਇਹਦੇ ਤੁਸੀਂ ਤੀਹ, ਚਾਲੀ, ਪੰਜਾਹ ਇਦਾਂ ਕਰਕੇ ਤੁਸੀਂ ਆਪਣੇ ਸੈੱਟ ਆ ਜਿਹੜੇ ਉਹ ਲਗਾ ਸਕਦੇ ਹੋ। ਦੋ ਤੋਂ ਤਿੰਨ ਸੈੱਟ ਤੁਹਾਡੇ ਹਫਤੇ ਦੇ ਵਿੱਚ ਦੋ ਵਾਰ ਲੱਗਣੇ ਜ਼ਰੂਰੀ ਹੈ, ਤਾਂ ਕਿ ਤੁਹਾਡੇ ਕਾਫ ਆ ਜਿਹੜੇ ਮਸਲ ਭਰਨਾ ਰਨਿੰਗ ਟਾਈਮ ਤੇ। ਮਸਲ ਨੂੰ ਜਿੰਨਾ ਜ਼ਿਆਦਾ ਤੁਸੀਂ ਸਟਰੋਂਗ ਕਰੋਗੇ, ਉਹਨੇ ਸਟਰੋਂਗ ਹੁੰਦੇ ਰਹਿਣਾ, ਬਟ ਜ਼ਰੂਰੀ ਆ ਉਹਦੀ ਐਕਸਰਸਾਈਜ਼ ਕਰਨਾ। ਆਪਣੀ ਅਕੈਡਮੀ ਦੇ ਵਿੱਚ ਫਿਜ਼ੀਕਲ ਦੇ ਬੈਚ ਸਟਾਰਟ ਹੋ ਚੁੱਕੇ ਨੇ ਪੰਜਾਬ ਪੁਲਿਸ ਨੂੰ ਲੈ ਕੇ। ਤਾਂ ਇਹ ਸਾਰੇ ਬੱਚੇ ਜੋ ਦੇਖ ਰਹੇ ਤੁਸੀਂ, ਮੋਸਟਲੀ ਪੰਜਾਬ ਪੁਲਿਸ ਦੇ ਵਿੱਚ ਹੋਣ ਦੀ ਹੈ ਜਿਹੜੀ ਤਿਆਰੀ ਕਰ ਰਹੇ ਨੇ। ਤੁਸੀਂ ਵੀ ਆਪਣਾ ਸੁਪਨਾ ਪੂਰਾ ਕਰ ਸਕਦੇ ਹੋ ਸਾਡੇ ਨਾਲ ਮਿਲ ਕੇ। ਇਹ ਅਕੈਡਮੀ ਲੁਧਿਆਣੇ ਆਲਮਗੀਰ ਦੇ ਵਿੱਚ ਹੈ। ਇਸ ਅਕੈਡਮੀ ਵਿੱਚ ਮੁੰਡਿਆਂ ਕੁੜੀਆਂ ਦੇ ਰਹਿਣ ਦੇ ਲਈ ਪ੍ਰੋਪਰ ਪ੍ਰਬੰਧ ਕੀਤਾ ਗਿਆ। ਹੋਸਟਲ ਫੈਸਿਲਿਟੀ ਹੈ ਸਾਰਾ, ਰਹਿਣ ਸਹਿਣ ਦਾ ਸਭ ਹੈ, ਖਾਣ ਪੀਣ ਦਾ ਸਭ ਹੈ ਤੇ ਵਧੀਆ ਸੁੰਦਰ ਗਰਾਊਂਡ ਹੈ, ਠੀਕ ਹੈ। ਇੱਕ ਛੱਡੋ ਤਿੰਨ ਤਿੰਨ ਚਾਰ ਚਾਰ ਗਰਾਊਂਡ ਹੈ ਅਕੈਡਮੀ ਦੇ ਕੋਲ। ਸ਼ਾਬਾਸ਼ ਸ਼ਾਬਾਸ਼ ਬੱਚੇ, ਕਰਦੇ ਰਹੋ ਸਾਰੇ। ਕੁਝ ਬੱਚਿਆਂ ਦਾ ਹੋ ਗਿਆ ਵਰਕਆਊਟ, ਕੁਝ ਬੱਚਿਆਂ ਦਾ ਹਲੇ ਚੱਲ ਰਿਹਾ।